ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਕੱਪੜੇ ਮੈਂ ਸਟਿਚ ਕੀਤੇ ਆ। ਹਾਂਜੀ, ਇਹ ਆਪਣਾ ਹੈਗਾ ਜੋਰਜੱਟ ਦਾ ਸੂਟ। ਇਹਦਾ ਆਪਾਂ ਬਣਾਇਆ ਜੀ ਗਰਾਰਾ। ਆ ਦੇਖੋ ਕਿੰਨਾ ਸੋਹਣਾ। ਤੇ ਇਹ ਇਹਦੇ ਨਾਲ ਹੈਗਾ ਜੀ ਕਮੀਜ਼ ਕੱਟ ਵਰਕ ਵਾਲਾ। ਤੇ ਇਹਦੇ ਆਪਾਂ ਬਾਹਾਂ ਦੇ ਉੱਪਰ ਜਿਹੜੀ ਆ ਉਹ ਲਾਈਨਿੰਗ ਨਹੀਂ ਲਗਾਈ, ਕਿਉਂਕਿ ਬਾਹਾਂ 'ਤੇ ਲਾਈਨਿੰਗ ਲਗਾਉਣ ਨਾਲ ਕਮੀਜ਼ ਨਾਲ ਫਿਨਿਸ਼ਿੰਗ ਜਿਹੀ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਇਹ ਬਾਹਾਂ ਵਿਦਆਊਟ ਲਾਈਨਿੰਗ ਤੋਂ ਹੀ ਸੋਹਣੀਆਂ ਲੱਗਦੀਆਂ। ਦੇਖੋ ਜੀ, ਅੱਗੇ ਜੀ ਆਪਣਾ ਇਹ ਵੀ ਜੋਰਜੱਟ ਦਾ ਹੀ ਆ। ਇਹ ਵੀ ਆਪਾਂ ਲਾਈਨਿੰਗ ਲਗਾ ਕੇ ਬਣਾਇਆ। ਇਹਦੇ ਪਿੱਛੇ ਆਪਾਂ ਸਿਰਫ ਬਸ ਜੀ ਲਟਕਣ ਜੇ ਹੀ ਬਣਾ ਕੇ ਲਗਾਏ ਆ। ਤੇ ਬਾਕੀ ਆਪਾਂ ਜਿਹੜਾ ਇਹਦਾ ਪਲਾਜੋ ਆ, ਉਹਦੇ ਆਪਾਂ ਬਸ ਛੋਟਾ ਥੋੜ੍ਹਾ ਜਿਹਾ ਹੀ ਪਾਇਆ ਹੈਗਾ ਡਿਜ਼ਾਈਨ, ਜ਼ਿਆਦਾ ਨਹੀਂ ਪਾਇਆ ਗਾ, ਇਕੱਲਾ ਬਸ ਇੱਕ ਕੱਟ ਹੀ ਪਾਇਆ ਏ। ਇਹ ਆ ਦੇਖੋ ਜੀ ਇਸ ਤਰ੍ਹਾਂ। ਹਾਂਜੀ, ਅੱਗੇ ਆਪਣਾ ਹੈਗਾ ਏ ਜੀ ਜੈਪੁਰੀ ਸੂਟ। ਆ ਦੇਖੋ, ਕਾਟਨ ਦਾ ਹੀ ਇਹ ਆ। ਇਹਦੇ 'ਤੇ ਮਿਨਰਲ ਲਾ ਕੇ ਜੀ ਵਰਕ ਕੀਤਾ ਹੋਇਆ ਏ। ਇਹਦੇ ਆਪਾਂ ਕੱਟ ਵਰਕ ਕੀਤਾ ਬਾਹਾਂ 'ਤੇ ਵੀ, ਅਤੇ ਨਾਲ ਆਪਾਂ ਇਹਦੇ ਗਲੇ 'ਤੇ ਵੀ ਕੱਟ ਵਰਕ ਕੀਤਾ। ਅਤੇ ਜਿਹੜਾ ਬਾਟਮ ਹੈ ਇਹਦੀ, ਉਹਦੇ ਆਪਾਂ ਜਿਹੜੀ ਮੂਹਰੀ ਆ ਉਹਦੇ ਉੱਪਰ ਆਪਾਂ ਕੱਟ ਵਰਕ ਦਾ ਡਿਜ਼ਾਈਨ ਪਾਇਆ ਹੈ ਜੀ। ਹਾਂਜੀ, ਅੱਗੇ ਆਪਣਾ ਹੈਗਾ ਹੈ ਜੀ, ਇਹ ਵੀ ਜੋਰਜੱਟ ਦਾ ਹੀ ਹੈ ਜੀ। ਅੱਜ ਕੱਲ੍ਹ ਜੋਰਜੱਟ ਤੁਹਾਨੂੰ ਪਤਾ ਹੈ ਜੀ ਬਹੁਤ ਜ਼ਿਆਦਾ ਚੱਲ ਰਹੀ ਹੈ। ਅਤੇ ਇਹ ਆਪਾਂ ਜੋਰਜੱਟ ਦਾ ਬਣਾਇਆ ਹੈ ਜੀ। ਦੇਖੋ, ਹਾਂਜੀ, ਅਤੇ ਇਹ ਵਾਲਾ ਜਿਹੜਾ ਇਹ ਵੀ ਜੋਰਜੱਟ ਦਾ ਹੀ ਹੈ ਜੀ। ਇਹਦੇ ਵਿੱਚ ਵੀ ਬਸ ਸਤਾਰੀਆ ਵਾਲੀ ਜਿਹੜਾ ਵਰਕ ਹੈ, ਅਤੇ ਇਹਦੇ ਨਾਲ ਵੀ ਆਪਾਂ ਸਿੰਪਲ ਸਲਵਾਰ ਬਣਾਈ ਹੈ। ਅਤੇ ਅੱਗੇ ਆਪਣਾ ਹੈਗਾ ਜੀ ਮਸਲੀਨ ਦਾ। ਇਹਦੇ ਆਪਾਂ ਜੀ ਲੈਸ ਲਗਾ ਕੇ ਅਤੇ ਇਹ ਬੈਨ ਵਾਲਾ ਬਣਾਇਆ ਹੈ ਆਪਾਂ। ਇਹਦੇ ਬੈਨ ਦੇ ਉੱਪਰ ਵੀ ਆਪਾਂ ਲੈਸ ਲਗਾਈ ਹੈ ਜੀ। ਅਤੇ ਇਹਦੇ ਹਾਂਜੀ ਆਪਾਂ ਥੋੜ੍ਹਾ ਡਿਜ਼ਾਈਨ ਇਹਦਾ ਕੀਤਾ ਹੈ। ਆਪਾਂ ਨੂੰ ਜਿਵੇਂ ਕਸਟਮਰ ਕਹਿ ਜਾਂਦੇ ਜੀ, ਆਪਾਂ ਉਸ ਹਿਸਾਬ ਨਾਲ ਡਿਜ਼ਾਈਨ ਬਣਾ ਦਿੰਦੇ ਹਾਂ। ਹੁਣ ਇਹਦੇ ਆਪਾਂ ਜੀ ਪੈਂਟ ਕਾਟ ਪਲਾਜੋ ਬਣਾਈ, ਇਹਦੇ ਆਪਾਂ ਮੂਹਰੀ 'ਤੇ ਲੈਸ ਲਗਾਈ ਆ। ਹਾਂਜੀ, ਬੈਲਟ ਵਾਲਾ ਸੀਗਾ। ਇਹ ਆਪਣੀ ਆ ਗਈ ਜੀ ਪਠਾਨਵੀ ਸਲਵਾਰ। ਇਹਦੇ ਆਪਾਂ ਪੌਂਚਿਆਂ 'ਤੇ ਲੈਸ ਲਗਾਈ ਆ ਅਤੇ ਅੱਗੇ ਦਾ ਨੈਕ ਬਣਾਇਆ ਆਪਾਂ, ਪੂਰਾ ਹੈਵੀ ਨੈਕ ਬਣਾਇਆ ਏ ਬੈਨ ਲਗਾ ਕੇ। ਹਾਂਜੀ, ਰਾਊਂਡ ਬੈਨ ਲਗਾ ਕੇ। ਆ ਦੇਖੋ ਜੀ, ਜਿਹੜੀਆਂ ਇਹਦੀਆਂ ਬਾਹਾਂ ਉਹ ਵੀ ਆਪਾਂ ਫਲੱਫੀ ਬਣਾਈਆਂ ਏ ਚੋਣਾ ਪਾ ਕੇ, ਜਿਹਨੂੰ ਗੜਵਾ ਬਾਜੂ ਕਹਿ ਦਿੰਦੇ ਆ ਉਹ ਵਾਲੀ। ਹਾਂਜੀ, ਅਤੇ ਅੱਗੇ ਆਪਾਂ ਜੀ ਬਣਾਇਆ ਹੈਗਾ ਇਹ ਵਾਲਾ ਸੂਟ।
ਹਾਂਜੀ, ਇਹ ਵੀ ਫੁਲਕਾਰੀ ਦੀ ਕਢਾਈ ਹੈ। ਇਹ ਵੀ ਲਾਈਨਿੰਗ ਲਗਾ ਕੇ ਸਲੀਵਲੈਸ ਬਾਜੂ ਬਣਾਈ ਹੈ। ਇਹਦੇ ਨਾਲ ਜਿਹੜੀ ਸਲਵਾਰ ਹੈ ਜੀ, ਉਹਦੇ ਆਪਾਂ ਪੱਟੀਆਂ ਲਗਾਈਆਂ ਇਸ ਤਰ੍ਹਾਂ। ਅੱਗੇ ਜਿਹੜਾ ਹੈਗਾ ਜੀ, ਇਹ ਵੀ ਜੋਰਜੱਟ ਦਾ, ਇਹ ਵੀ ਸਿੰਪਲ ਸੂਟ ਹੈ ਜੀ। ਇਹ ਵੀ ਆਪਾਂ ਲਾਈਨਿੰਗ ਵਾਲਾ ਬਣਾਇਆ। ਇਹਦੇ ਆਪਾਂ ਸਿਰਫ ਸਲਵਾਰ ਦੇ ਪੌਂਚਿਆਂ 'ਤੇ ਹੀ ਆਪਾਂ ਇਸ ਤਰ੍ਹਾਂ ਕਸਟਮਰ ਨੇ ਆਪਾਂ ਨੂੰ ਲੈਸ ਦਿੱਤੀ ਸੀ, ਆਪਾਂ ਉਹ ਲਗਾਈ ਆ। ਦੇਖੋ ਜੀ, ਆਪਾਂ ਆਪਣੀ ਮਰਜ਼ੀ ਨਾਲ ਤਾਂ ਕੋਈ ਡਿਜ਼ਾਈਨ ਬਣਾ ਨਹੀਂ ਸਕਦੇ ਹੈ ਨਾ, ਕਸਟਮਰ ਦੀ ਚੋਇਸ ਅਨੁਸਾਰ ਹੀ ਇਹ ਡਿਜ਼ਾਈਨ ਤਿਆਰ ਕੀਤੇ ਜਾਂਦੇ ਆ। ਅੱਗੇ ਜੀ ਆਪਣਾ ਇਹ ਵੀ ਫੁਲਕਾਰੀ ਦੀ ਕਢਾਈ ਵਾਲਾ ਹੀ ਆ। ਇਹਦੇ ਆਪਾਂ ਪਾਈਪਿੰਗ ਲਗਾ ਕੇ ਤਿਆਰ ਕੀਤਾ ਇਹਨੂੰ। ਅੱਗੇ ਜੀ ਇਹ ਬਾਹਾਂ 'ਤੇ ਆਪਾਂ ਪੱਟੀ ਲਗਾਤੀ ਸਲਵਾਰ ਨਾਲ ਦੀ ਅਤੇ ਸਲਵਾਰ 'ਤੇ ਆਪਾਂ ਕਮੀਜ਼ ਨਾਲ ਦੀ ਪੱਟੀ ਲਗਾ ਕੇ ਤਿਆਰ ਕਰਤਾ। ਇਹਦੀਆਂ ਬਾਹਾਂ ਬਣਦੀਆਂ ਨਹੀਂ ਸੀਗੀਆਂ ਜੀ, ਹਾਫ ਬਣਦੀਆਂ ਸੀ, ਫਿਰ ਆਪਾਂ ਜੋੜ ਪਾ ਕੇ ਉੱਪਰ ਪੱਟੀ ਲਗਾ ਕੇ ਡਿਜ਼ਾਈਨ ਤਿਆਰ ਕਰਤਾ। ਇਸ ਤਰ੍ਹਾਂ ਆਪਾਂ ਜੀ ਇਹਦੀ ਬਾਹਾਂ ਦੀ ਲੈਂਥ ਪੂਰੀ ਕਰਤੀ। ਅੱਗੇ ਜੀ ਆਪਣੇ ਕੋਲ ਇਹ ਵਾਲੇ ਸੂਟ ਆ ਜਿਹੜੇ ਇਹ ਕੱਟਣ ਵਾਲੇ ਆ ਹਜੇ, ਇਹਨਾਂ ਨੂੰ ਕੱਟ ਕੇ ਆਪਾਂ ਇਹਨਾਂ ਨੂੰ ਵੀ ਸਟਿਚ ਕਰਾਂਗੇ ਜੀ। ਹਾਂਜੀ, ਇਹ ਜਲਦੀ ਸੀ ਦੇਣੇ, ਆਪਾਂ ਪਹਿਲਾਂ ਸਟਿਚ ਕਰਤੇ ਅਤੇ ਇਹ ਆਪਾਂ ਇੱਕ ਦੋ ਦਿਨਾਂ ਤੱਕ ਦੇਵਾਂਗੇ। ਇਹਨਾਂ ਸਾਰਿਆਂ ਨੂੰ ਜੀ ਆਪਾਂ ਹੁਣ ਇੰਟਰਲੋਕ ਕਰਕੇ ਪ੍ਰੈਸ ਕਰਾਂਗੇ। ਹਾਂਜੀ, ਜੇ ਇਹ ਮੇਰੇ ਸੂਟ ਤੁਹਾਨੂੰ ਵਧੀਆ ਲੱਗਿਆ ਜੀ ਅਤੇ ਇਹਨਾਂ ਵਿੱਚ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਤਾਂ ਹਾਂਜੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ।